ਕਦੋਂ ਆਪਾਂ ਨੂੰ ਮੈਂ ਬੜਾ ਫਿਰ ਉਹ ਗੱਲ ਸੁਣ ਓਏ ਮੈਂ ਨਾ ਵਿਖਾਵਾਂ ਸ਼ਕਤੀ ਇਹਨਾਂ ਨੂੰ ਚੁੱਪ ਕਰਕੇ ਖੜਾ ਇਹਨੂੰ ਨਾ ਹੱਥ ਲਾਓ ਜੀ ਕੀ ਕਰਦੇ ਨੇ 40 ਦਾਣ ਉਹ ਸਲਾ ਕੱਢ ਲੈ ਲੈ ਮੈਨੂੰ ਫੜ ਲੈ ਮੈਂ ਤੇਰਾ ਸਲਾ ਵੇਖ ਲੈ ਫੜਾ ਚੁੱਪ ਕਰਕੇ ਖੜਾ ਮਾਰ ਮਾਰ ਤੈਨੂੰ ਸੂਏ ਸੱਟ ਮਾਰਾਂਗਾ ਤੇ ਮੇਰਾ ਕੰਮ ਮੰਨ ਪੜੇਗਾ ਉਹ ਖਤ ਕਰੇ ਤਾਂ ਤੂੰ ਬੱਸ ਮੇਰੇ ਬਹੁਤ ਲੋਕ ਕਰੇ ਮੈਨੂੰ ਕਿੰਨਾ ਫਿਰ ਇਹਨੂੰ ਕੋਰ ਨਹੀਂ ਦੋਰਾ ਮੈਂ ਮੈਂ ਕੀ ਕਰਾਂ ਆ ਆ ਠੀਕੋ ਕੰਮ ਕਰਨਾ ਹੈ ਵੀ ਭਾਡੇ ਮੰਜਨ ਨਾਲ ਹੈ ਨਹੀਂ ਤੇਰੇ ਕਿੰਨੇ ਡੋਲੇ ਕਰਾਂ ਗਰਤੂਲ ਪੈਸੇ ਤੂੰ ਇਹਦੇ ਤੇ ਲਾਇਆ ਨਾ ਐਨੇ ਪੀਸੇ ਪੈਸੇ ਤੂੰ ਚੰਗੇ ਵਿਚੋਲਿਆਂ ਤੇ ਲਾ ਲੈਂਦਾ ਕਾਹਦਾ ਕੰਮ ਕਾਹਦਾ ਕੰਮ ਮਲ ਜਾਣਾ ਵਿਆਹ ਕਰਾਉਣਾ ਬਈ ਮੈਂ ਤਾਂ ਐਨਾ ਕਰਨਾ ਦਿਆ ਮੈਂ ਵੀ ਆਰ ਦਾ ਆਰ ਦਾ ਹੋਇਆ ਤਰਾ ਆ ਕਰ ਕੋਈ ਤੇਰਾ ਸਾਡਾ ਵੀ ਹੋ ਜਾਊਗਾ ਜੀ ਸਾਡਾ ਵੀ ਹੋ ਜਵਾਲਾ ਆ ਲੈਦਾ ਡੋੜਾ ਇਹ ਤੋ ਛੜਾ ਛੜਾ ਹੁਣ ਹੁੰਦਾ ਵੀ ਨਹੀਂਗਾ ਤੂੰ ਤਾਂ ਮਲ ਮਲ ਦੀ ਉਹ ਸ਼ਰਮ ਮੈਂ ਤੁਸੀਂ ਕੀ ਕਰੀਏਗੇ ਸਾਡੇ ਖੇਤ ਦੇ ਮੱਤੇ ਟਾਰੇ ਲਾਈ ਜਾਂਦੇ ਉਹ ਬਾਬਾ ਬੱਦੂ ਗਿਆ 1 ਮਿੰਟ ਖਰਚੋ ਮੇਰੇ ਬੱਦੂ ਮਸਾ ਮਸਾ ਜੰਮਣ ਲੱਗਿਆ ਮੇਰਾ ਐਨੋ ਕਰੇ ਮੇਰੇ ਬੰਦੇ ਫਿਰਦੇ ਤੁਸੀਂ ਹਾਂ ਮੈਂ ਹੋ ਕੀ ਗੱਲ ਕੋਈ ਨਹੀਂ ਮੈਂ ਤੁਹਾਨੂੰ ਰੋਗੀ ਮੈਂ ਭੱਲ ਨਹੀਂ ਆ ਮੈਂ ਕੀ ਕਹਿ ਰਿਹਾ ਮੈਂ ਇਹਨੂੰ ਇਹੋ ਜਿਹਾ ਸਰਾਬ ਦਊਗਾ ਨਾ ਮੰਜੀ ਤੂੰ ਤੇਰੇ ਵਰਗਾ ਫੁੱਟੂ ਮੈਂ ਅਥਰ 50 ਕੋਟ ਪਟਕਾ ਬੰਦਾ ਬੰਦਾ ਸਾਰੇ ਚ ਪੜੇ ਲੱਗਦਾ ਮਰਨ ਦਾ ਸਪੇਡ ਵਾਹ ਜੀ ਵਾਹ ਬਾਬਾ ਜੀ ਕਿਵੇਂ ਸੋਨੇ ਸਿਉਣੇ ਦਾ ਕੜਾ ਪਾਉ ਤੁਹਾਨੂੰ ਸੋਨੇ ਦੇ ਕੜੇ ਦੀ ਕੀ ਗੱਲ ਕਰਦੇ ਤੈਨੂੰ ਪਰੀ ਲਿਆ ਦੂੰ ਪਰੀ ਆ ਵਧੀਆ ਭਾਈ ਬਾਬਾ ਜੀ ਫਿਰ ਮਿਹਰਬਾਨੀ ਹੋਊਗੀ ਤੇਰਾ ਵਿਆਹ ਨਹੀਂ ਹੁੰਦਾ ਤੂੰ ਬਾਬਿਆਂ ਕੋਲੇ ਆਇਆ ਤੇਰੇ ਖਾਤਰ 40 ਦਿਨਾਂ ਦਾ ਸਲਾ ਕੱਢਿਆ ਭਗਤਾ ਆ ਚੂੜੀਆਂ ਪਾਇਆ ਕਰੂਗੀ ਚੂੜੀਆਂ ਇਹ ਚੂੜੀਆਂ ਤੇ ਬਿੰਦੀਆਂ ਬੰਦਗਾਈ ਹਾਂਜੀ ਚੂੜੀਆਂ ਪਵਾ ਦਾਂਗੇ ਭਗਤਾ ਹਾਂਜੀ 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 ਪਰੀ ਲਿਆ ਕੇ ਦੇਵਾਂਗੇ ਪਰੀ ਤੈਨੂੰ ਲਿਆਂਦਾ ਬਖਤਾ ਸੁਆਣਾ ਹਾਂਜੀ ਬਾਬਾ ਜੀ ਲਿਆਂਦਾ ਜੀ ਜੋੜਾ ਜੋੜਾ ਲੈ ਕੇ ਆਇਆ ਬਖਤਾ ਹਾਂਜੀ ਹਾਂਜੀ ਜਿਹੜਾ ਤੁਸੀਂ ਕਿਹਾ ਸੀ ਉਹ ਹੀ ਲਿਆਂਦਾ ਨਾ ਕੰਮ ਤੁਸੀਂ ਆਇਆ ਤੇਰਾ ਪੂਰਾ ਕਰਕੇ ਤੁਰਾਂਗੇ ਬਾਬਾ ਲਾ ਦੇ ਬੰਨੇ ਲਾ ਦੇ ਨੇ ਮਾਰੇ ਨੇ 40 ਦਿਨਾਂ ਦਾ ਸਲਾ ਕੱਢਿਆ ਵੇ ਭਾਈ ਬਾਬਾ ਜੀ ਕਿਵੇਂ ਸੋਨੇ ਦਾ ਕੜਾ ਪਾਉ ਤੁਹਾਨੂੰ ਸੋਨੇ ਦੇ ਕੜੇ ਦੀ ਕੀ ਗੱਲ ਕਰਦੇ ਤੈਨੂੰ ਪਰੀ ਲਿਆ ਦੂੰ ਪਰੀ ਆ ਵਧੀਆ ਭਾਈ ਬਾਬਾ ਜੀ ਫਿਰ ਮਿਹਰਬਾਨੀ ਹੋ ਉਸ ਤੇ ਸੀ ਨਾ ਤੇਰਾ ਵਿਆਹ ਨਹੀਂ ਹੁੰਦਾ ਤੂੰ ਬਾਬਿਆਂ ਕੋਲੇ ਆਇਆ ਤੇਰੇ ਖਾਤਰ 40 ਦਿਨਾਂ ਦਾ ਸਲਾ ਕੱਢਿਆ ਬਖਤਾ ਠੀਕ ਹੈ ਬਾਬਾ ਆਸੀ ਜੀ ਜੋੜਾ-ਜੋੜਾ ਲੈ ਕੇ ਆਇਆ ਨਾ ਹਾਂਜੀ ਹਾਂਜੀ ਬੈਠੋ ਆ ਲੋ ਬਬਾਈ ਆ ਸਾਰਾ ਸਮਾਨ ਆ ਜੀ ਇਹ ਸਾਰਾ ਸਮਾਨ ਆ ਨਾ ਜੀ ਹਾਂਜੀ ਹਾਂਜੀ ਆ ਜੋੜਾ-ਜੋੜਾ ਰੱਖ ਦੋ ਆਸੀ ਜੀ ਦੋ ਲੇਰ ਵੀ ਲਿਆਂਦਾ ਜੀ ਲੇਰ ਲੈ ਕੇ ਆਏ ਨਾ ਹਾਂਜੀ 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 ਆ ਚੂੜੀਆਂ ਪਾਇਆ ਕਰੂਗੀ ਚੂੜੀਆਂ ਆ ਜੀ ਆ ਬਿੰਦੀਆਂ ਬੰਦਗਾਈ ਹਾਂਜੀ ਮੋਗਾ ਪਵਾ ਦਾਂਗੇ ਭਾਪਾ ਹਾਂਜੀ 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 ਪਰੀ ਲਿਆ ਕੇ ਦਵਾਂਗੇ ਪਰੀ ਤੈਨੂੰ ਹਾਂਜੀ ਹਾਂਜੀ ਕਿੰਨੇ ਮਾਰਾ ਕਾਕਾ ਤੇਰੀ ਬਸ 50 ਤੋਂ ਟੱਪਣ ਵਾਲੇ ਆ ਜੀ ਹਾਂਜੀ ਚੱਕ ਲਾਲ ਕੱਪੜਾ ਲਿਓ ਜੀ ਬਬਾਈ ਤੈਨੂੰ ਲਾਲ ਪਰੀ ਲਿਆ ਕੇ ਦੂੰ ਲਾਲ ਪਰੀ ਹਾਂ ਜਮਾਂਈ ਜਮਾਂ ਬੇੜੇ ਪਾਰ ਕਰਦੇ ਹੋ ਇਹਨਾਂ ਕਿਦਾਂ ਟੈਨਸ਼ਨ ਨਹੀਂ ਲੈਣੀ ਬਾਬਿਆਂ ਹੁੰਦੇ 40 ਦਿਨਾਂ ਦਾ ਥਲਾ ਕੱਢਿਆ ਬਾਬਿਆਂ ਨੇ ਆ ਜੋੜੇ ਜੋੜੇ ਲਿਆਂਦਾ ਸਾਰੇ ਆ ਜੋੜਾ ਜੋੜਾ ਲੈ ਕੇ ਆਏ ਹਾਂਜੀ ਹਾਂਜੀ ਇਹ ਤੁਸੀਂ ਤੁਸੀਂ ਕਹੋਗੇ ਬਾਬਾ ਬਾਬਾ ਦਾ ਤੁਸੀਂ ਕਹਿੰਗੇ ਬਾੜਾ ਘੈਂਟ ਮਿਲਿਆ ਤੁਹਾਨੂੰ ਵਾਜੀ ਵਾ ਜਿਓ ਦੇ ਲੋ ਬੱਬਾ ਮੈਂ ਤਾਂ ਬਹੁਤ ਚਿਰ ਹੋ ਗਿਆ ਪੱਜੇ ਫਿਰਦਿਆਂ ਇਹ ਮੈਂ ਕਹਿੰਦਾ ਤੂੰ ਤਾਂ ਪੱਜਾ ਫਰੇਗਾ ਲੱਖਾਂ ਰੁਪਏ ਮੈਂ ਤਾਂ ਵਿਚੋਲੇ ਖਾਗੇ ਜਿਹੜੇ ਜਾਨੀ ਬਾਬਾ ਕਹਿੰਦਾ ਮੈਨੂੰ ਕਾਲਾ ਬਾਬਾ ਚੱਕ ਲਿਓ ਬਾਬਾ ਫੱਟੇ ਚੱਕ ਦਾਂਗੇ ਫੱਟੇ ਤੁਹਾਡਾ ਨਾਂ ਵੀ ਬਹੁਤ ਸੁਣਿਆ ਮੈਂ ਨਾਂ ਤਾਂ ਤੁਸੀਂ ਸੁਣਿਆ ਹੀ ਹੋਣਾ ਹਾਂਜੀ ਹਾਂਜੀ ਵਾਜੂ ਵਾਹ ਇਹ ਜੋੜਾ ਜੋੜਾ ਲੈ ਕੇ ਆ ਨਾ ਲੱਡੂਆਂ ਦਾ ਹਾਂਜੀ ਹਾਂਜੀ ਤੇਰਾ ਜਿਵੇਂ ਲੱਡੂ ਚਮਕਦੇ ਆ ਨਾ ਹਾਂਜੀ ਹਾਂਜੀ ਆਏ ਚਮਕੂਗੇ ਤੂੰ ਤਾਂ ਦੋਨੇ ਜੀ ਜਾਂਦੇ ਰਹਾ ਬਾਬਾ ਜੀ ਜਾਂਦੇ ਰਹਾ ਮੈਂ ਕਹਿੰਦਾ ਤੁਸੀਂ ਦੇਖੋ ਤਾਂ ਸਹੀ ਥੋੜੀ ਤੇ ਆਸ ਵੱਜੀ ਆ ਮੈਨੂੰ ਥੋੜੀ ਜੀ ਹੁਣ ਆਸ ਆਸ ਤਾਂ ਆਪਾਂ ਬੰਨ ਕੇ ਹੀ ਤੋੜਦੇ ਆ ਭਗਤਾ ਠੀਕ ਕਰੋ ਭਗਤਾ ਹਾਂਜੀ ਆਇਆ ਤੈਨੂੰ ਸਮਾਨ ਲਵਾਵਾ ਕਿੱਥੇ ਲੈੰਦਾ ਹੁੰਦਾ ਠੀਕ ਆ ਬਾਬਾ ਜੀ ਦੱਸੋ ਜੀ ਆਜੋ ਜੀ ਹਾਂਜੀ ਹਾਂਜੀ ਸਮਾਨ ਪੂਰਾ ਲੈਣਾ ਵਿੱਚੋਂ ਕੋਣ ਮਿਲਣਾ ਚਾਹੀਦਾ ਆ ਕੀ ਰਹਿ ਗਏ ਬਾਬਾ ਜੀ ਲਫਾਫੇ ਆ ਲਫਾਫੇ ਆ ਭਗਤਾ ਠੀਕ ਹੈ ਬਾਬਾ ਜੀ ਸਮਾਨ ਉੱਥੇ ਲੱਤੂ ਦਾ ਭਗਤਾ ਠੀਕ ਹੈ ਜੀ ਲਓ ਜੀ ਆਹ ਲਓ ਬਬਾਈ ਆਪਾਂ ਇੱਥੇ ਕੰਮ ਬਣਾਉਣਾ ਚਾਹੀਦਾ ਕੀ ਕਰੀਏ ਨੇ ਵੇਖਾ ਮੈਂ ਤੇ ਉੱਧੇ ਆ ਲਈ ਹੈ ਮੈਂ ਤੁਸੀਂ ਕੀ ਕਰੀਏ ਨੇ ਸਾਡੇ ਖੇਤ ਦੇ ਮੱਤੇ ਟਾਰੇ ਲਾਈ ਜਾਣੇ ਉਹ ਬਾਬਾ ਬੱਦਲ ਲੱਗਿਆ 1 ਮਿੰਟ ਖੜ੍ਹ ਜਾ ਮੈਨੂੰ ਖੜ੍ਹ ਜਾ ਮਖਾ ਮਖਾ ਕੰਮ ਬੰਦ ਲੱਗਿਆ ਮੇਰਾ ਐਨੂੰ ਤੈਨੂੰ ਮੇਰੇ ਪੱਤੇ ਫਿਰਦੇ ਨੇ ਤੁਸੀਂ ਹਾਂ ਨਾ ਹੋ ਕੀ ਗੱਲ ਕੋਈ ਭੇਜਦਾ ਮੈਨੂੰ ਰੋਗੀ ਮੈਂ ਭਾਲ ਨਹੀਂ ਆ ਮੈਂ ਕੀ ਕਰਾਂ ਮੈਂ ਹੇ ਹਾਂ ਉਹ ਦੇਵੀ ਆ ਹਾਂ ਲੋਕ ਸਾਨੂੰ ਕਹਿੰਦੇ ਇਹ ਤਾਂ ਲੱਗਦਾ ਲੈ ਦੱਸ ਕੀ ਕਰੀਏ ਕੋਈ ਖਾਣ ਪੀਣ ਦਾ ਸੇ ਰੱਖਿਆ ਦੋ ਦੋ ਲੱਡੂ ਦੋ ਅੰਬਾ ਜੇ ਮਰਜ਼ੀ ਲੈ ਭਾਲ ਦਲਾ ਤੂੰ ਮੈਨੂੰ ਕਿਵੇਂ ਬੋਲਾਂ ਮੈਂ ਇਹਨਾਂ ਨੂੰ ਇਹ ਜਿਹਾ ਸਰਾਬ ਦਊਂਗਾ ਇਹਨਾਂ ਮੰਜੀ ਦੂ ਦੂ ਤੇਰੇ ਵਰਗਾ ਤੁੰਪਾ ਮੈਂ ਅਥਰ 50 ਕੁੱਟ ਪਟਕ ਕੇ ਬੰਦੇ ਮਾਰਾਂ ਚ ਪੈੜੇ ਲੱਗਦੇ ਮਰਨ ਨੂੰ ਸੂਏ ਜਾ ਮੈਂ ਤੈਨੂੰ ਕਿਹਨੇ ਬਣਾਤਾ ਵੇ ਵੱਡਾ ਬਾਬਾ ਮਾਤਾ ਅਸੀਂ ਵੀ ਕਿਸੇ ਸਾਧ ਦੇ ਚੇਲੇ ਆ ਮਾਤਾ ਜੀ ਸਾਧ ਲੋ ਹੁਵੇ ਤਾਂ ਇਹੋ ਜਿਹੇ ਟਾਲੇ ਨਹੀਂ ਬੈਠ ਕੇ ਲਾਉਂਦੇਗੇ ਇਹ ਮੁੰਡੇ ਦਾ ਵਿਆਹ ਮੈਂ ਕਰਵਾਉਂਗਾ ਪੱਕਾ ਮੈਂ ਵਾਦਾ ਕੀਤਾ ਇਹਦੇ ਨਾਲ ਤੇਰਾ ਆਪਦਾ ਵਿਆਹ ਹੋਇਆ ਮੈਂ ਮੇਰਾ ਤਾਂ ਤੰਸ ਕਰੋ ਮੇਰੇ 50 ਸਾਲ ਦੀ ਹੋ ਰਹੀ ਹੈ ਤੇਰੀ ਤਾਂ 60 ਸਾਲ ਦਾ ਤੂੰ ਹੋ ਗਿਆ ਤੇ ਭਾਲਦਾ ਤੂੰ ਡੋਲਾ ਹੁਣ ਹੋਰ ਕੀ ਕਰਾਂ ਮੈਂ ਮੈਂ ਤਾਂ ਕਹਿੰਦੇ ਬਚੋਲੇ ਪੈਠਾਗੇ ਮੈਂ ਤਾਂ ਸਾਰੇ ਮੈਗ ਹੀ ਚੋਲੇ ਪੈਸੇ ਖਾਗੇ ਤਾਂ ਸ਼ਰਮ ਨਹੀਂ ਆਉਂਦੀ ਇਹੋ ਟਾਲੇ ਲਾਉਂਦੇ ਨੂੰ 60 ਸਾਲ ਦਾ ਹੋਇਆ ਪੇਟ ਮਸਾ ਸਭ ਜੀ ਆ ਬਾਈ ਸਿਆਣੇ ਲੱਗਦੇ ਮੈਨੂੰ ਬਾਈ ਜੀ ਬਾਕੀ ਇਹ ਕਰਦੇ ਆਪਣੇ ਆਪ ਹੈ ਮਰੇ ਹਗਾ ਵਿਆਹ ਨਹੀਂ ਹੁੰਦਾਗਾ ਆ ਵੱਡਾ ਚੇਲਾ ਬਹੂ ਲੈ ਕੇ ਦਿੰਦਾ ਇਹੋ ਜਿਹਾ ਸਮਾਨ ਲਾ ਕੇ ਕੀ ਪਖੰਡ ਵਿਢਿਆ ਯਾਰ ਹੈ ਆ ਕੀ ਆਹ ਕਿਹੜੀ ਥਾਂ ਚਮਤੇ ਵਜਾਉਣ ਦੀ ਹੈ ਆਪਣੇ ਘਰੇ ਵਜਾਓ ਜਾਂ ਕੀ ਕਰਦੇ ਹੋ ਇੱਥੇ ਬੋਲਦਾ ਚੌਂਟੇ ਨੂੰ ਮਾਰਾ ਚੰਗਾ ਨਾ ਬੋਲੇ 40 ਬੋਲ ਤਾ ਅੱਗੇ ਗੱਲ ਕਰ ਉਧਰ ਉਹ 40 ਮਿੰਨ ਕੋਈ ਕੰਮ ਕਰ ਲੋ ਮੈਨੂੰ ਪਤਾ ਚਲਮਾ ਪੀਤੀ ਹੋਣੀਆਂ ਤੇਰੀਆਂ ਆ ਸਾਡੇ ਖੇਤ ਐ ਇੱਥੇ ਕਦੇ ਤੁਹਾਡੇ ਲਲੇਰ ਰੂਹੇ ਫਿਰਦੇ ਆ ਕਦੇ ਸੁਰਖੀਆਂ ਬਿੰਦੀਆਂ ਰੁੜਗੇ ਫਿਰਦੀਆਂ ਕਦੇ ਚੂੜੀਆਂ ਪਈਆਂ ਕੀ ਪਖੰਡ ਵੇਡਾਂ ਤੁਸੀਂ ਕਿ ਤੂੰ ਕੀ ਕਰਦਾ ਪੜੇ ਲਿਖਿਆ ਲੱਗਦਾ ਉਹ ਕੀ ਯਾਰ ਬਸ ਓਡਣਾ ਪੀਤੀ ਨਹੀਂ ਨਾ ਹਜੇ ਕੀ ਤੇਰੇ ਨਾਲ ਕੀ ਪਤਾ ਲੱਗੂ ਤੁਹਾਨੂੰ ਤੇਰੇ ਨਾਲ ਕੀ ਪਤਾ ਲੱਗੂ ਕਹਿੰਦਾ ਬਾਬਾ ਕਿਨੇ ਕਰਨੀ ਵਾਲਾ ਮੈਨੂੰ ਦੱਸਿਆ ਇਹਨਾਂ ਨੇ ਵੀ ਬਹੁਤ ਬਹੁਤੇ ਦੀ ਹਾਂ ਓਕੇ ਓਕੇ ਬਾਬੇ ਨੇ ਕਿੰਨੀਆਂ ਕੈਸੇ ਬਸ ਬਾਬਾ ਲੈ ਕੇ ਦਿੱਤੀਆਂ ਗਏ ਲੋਕਾਂ ਨੂੰ ਸੁਣ ਲੋ ਨੌਜਵਾਨ ਤਾਂ ਮੁੰਡੇ ਕਮਾਰੇ ਫੇਦੇ ਤਾਂ ਤੁਸਾਂ ਦਾ ਬਹੁਤ ਕੰਮ ਐ ਕਰਨਾ ਐ ਕਰ ਕਰਨੀ ਵਾਲਾ ਦਾ ਘਰੇ ਲੈ ਜਾ ਉੱਥੇ ਕਰਨੀਆਂ ਵੇਖ ਲੈਦੀਆਂ ਜਾ ਕੇ ਆ ਇੱਥੇ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਤੁਸੀਂ ਕੀਆਂ ਪਖੰਡ ਬਣਾਇਆ ਯਾਰ ਬਾਬਾ ਇਹਨੇ ਦੱਸਿਆ ਸੀ ਸਾਡੀ ਜ਼ਮੀਨ ਲੱਗਦੀ ਇੱਥੇ ਭਾਈ ਤੇ ਇੱਥੇ ਤੂੰ ਇਹੋ ਕੰਮ ਕਰੀ ਜਾਂਦੇ ਦੱਸ ਹਣ ਹਰੇਕ ਮਨ ਦਾ ਤੁਸੀਂ ਆਜਮੀ ਆਜਮੀ ਨੇ ਇਹਨਾਂ ਦੀ ਆ ਗਈ ਆ ਸਾਡੀ ਆ ਗਈ ਆ ਚੌਵੀ 24 ਘੰਟੇ ਇਹਨਾਂ ਦਾ ਰਸਤਾ ਭੈਣ ਜੀ ਹੋਰ ਤਾਂ ਇੱਥੇ ਤੁਹਾਡਾ ਕਦੇ ਚੁੰਨੀਆਂ ਖਲਾਰੀਆਂ ਸਾਡੇ ਡੇਰੇ ਚ ਆ ਜੇ ਸੋਡਾ ਵੀ ਲੈ ਲਾਂਗੇ ਰੱਜੇ ਰੱਜੇ ਤੁਹਾਡੇ ਡੇਰੇ ਤੋਂ ਕੁਝ ਨਹੀਂ ਤੇਰੇ ਤੇ ਤੂੰ ਗੱਲ ਸੁਣੇ ਪਖੰਡ ਵਿੱਢਿਆ ਮਸਾ ਮਸਾ ਕੰਮ ਕਰਨ ਲੱਗਾ ਬਣ ਜਾਂਦੇ ਜਿਹੜਾ ਕੰਮ ਬਣ ਜਾਂਦਾ ਨਾ ਕਿੰਨੇ ਹੋਰ ਬਣ ਜਾਂਦੇ ਕੰਮ ਆ ਬਈ ਮਸਾ ਮਸਾ ਤਨ ਮਸਾ ਕਾਦਾ ਕਾਦਾ ਕਰਾਂਗਾ ਕਾਦਾ ਕੰਮ ਕਾਹਦਾ ਕੰਮ ਬਣ ਜਾਂਦਾ ਵਿਆਹ ਕਰਾਉਣਾ ਬਈ ਮੈਂ ਤਾਂ ਐਨਾ ਕਰਨਾ ਦਿਆ ਮੈਂ ਤਾਂ ਆਰਦਾ ਆਰਦਾ ਹੋਇਆ ਤਰਾ ਆ ਕਰ ਕੋਈ ਜ਼ਰਾ ਤਰਾ ਸਾਡਾ ਵੀ ਹੋ ਜਾਊਗਾ ਜੀ ਸਾਡਾ ਵੀ ਹੋ ਜਾਵਾਲਾ ਆ ਲੈ ਲੈ ਡੋਲਾ ਇਹ ਤੋ ਛੜਾ ਮੇਰਾ ਆਰਾ ਛੜਾ ਸੁੱਤ ਹੁਣ ਹੁੰਦਾ ਵੀ ਨਹੀਂਗਾ ਤੂੰ ਤਾਂ ਮੁੱਲ ਮੱਲ ਦੀ ਓਏ ਸ਼ਰਮ ਮਨੋਂ ਮਾੜੀ ਮੋੜੀ ਕੰਮ ਕਰਨੀ ਮਨੋਂ ਕੋਈ ਕੰਮ ਕਰ ਲੋ ਪਖੰਡ ਵੇਢਿਆ ਐਸੇ ਚੀਜ਼ ਦੇ ਮੁਲਕ ਦਾ ਬੇੜਾ ਗਰਕ ਕਰਤਾ ਬਾਬੇ ਨੇ ਕਹੀਆ ਨਹੀਂ ਨਹੀਂ ਆ ਕੁਝੇ ਦੀ ਮਾਂ ਵੀ ਆਂਬ ਵੀ ਕਈ ਖਾਊਗਾ ਆਹ ਜੋੜਾ ਲੱਡੂ ਆਹ ਵੇਖ ਪਖੰਡ ਵੇਢਿਆ ਵੇਖ ਬਾਈ ਮੇਰੀ ਪਖੰਡ ਕੀ ਫੜੇ ਯਾਰ ਮੈਂ ਨੂੰ ਹੀ ਪੁੱਛਿਆ ਆਹ ਦੋ ਆਂਡੇ ਦੋ ਅੰਬੀਆਂ ਦੋ ਲੱਡੂ ਤੇ ਅੱਕਾ ਕੇ ਲਲੇ ਯਾਰ ਓ ਬਾਬਾ ਕਹਿੰਦੇ ਜੋੜੀ ਬਣ ਜੂਗੀ ਤੇਰੀ ਜੋੜੀ ਨੇ ਆ ਐਸਾ ਉਹਨਾਂ ਦਾ ਸੱਤ ਆਉਂਦੀਆਂ ਨਹੀਂ ਦੀਆਂ ਤੇਰੇ ਮਗਰ ਲੇ ਆ ਦੂਗਾ ਬਈ ਮੇਰੇ ਤੇ ਕੀ ਜਾਈਦੀ ਹੈ ਬਈ ਮੈਂ ਕੀ ਕਰਾਂ ਤੇ ਰਾਵਦਾ ਰਿਆ ਹੋਇਆ ਹਾਂ ਨਹੀਂ ਜੀ ਮੇਰਾ ਵਿਆਹ ਹੋਇਆ ਨਹੀਂ ਮੈਂ ਕਰਵਾ ਦਿੰਨਾ ਜੀ ਤੇ ਅੱਧੀ ਨੇ ਚੱਟੀ ਹੋਈ ਪਈ ਤੇਰੀ ਤੂੰ ਕਰਵਾ ਦਿੰਨਾ ਆਪਦਾ ਤਾਂ ਹੋਇਆ ਨਹੀਂ ਇਹਦਾ ਕੀ ਕਰਾ ਦੇਣਾ ਤੂੰ 50 ਸਾਲ ਤੋਂ ਮੈਂ ਟੱਪ ਗਿਆ ਐਦੀ ਅੱਧੀ ਚੱਟੀ ਐ ਤੇਰੇ ਨਾਲ ਜੇ ਮਰਖਲ ਘਟਦੇ ਸਦੇ ਹੋਣਗੇ ਮੈਂ ਵੇਖ ਬੂਥਾ ਵੇਖਦਾ ਚਲ ਮੈਂ ਆਪੀ ਤੇ ਮੂੰਹ ਗਾਲਿਆ ਉਹਨੇ ਕਿੱਥੋਂ ਤੁਹਾਡੇ ਘਰ ਆ ਬੈਠੇ ਨਹੀਂ ਤੁਸੀਂ ਮੈਂ ਵੇ ਨਹੀਂ ਐ ਮੈਂ ਤਾਂ ਇਹੋ ਜਿਹੇ ਬਾਬਾ ਹੀ ਨਹੀਂ ਵੇਖੇ ਜਿਹੜੇ ਇਹੋ ਜਿਹੇ ਧਾਲੇ ਲਾ ਲਾ ਕੇ ਤੇ 70 ਸਾਲ ਦੇ ਬੰਦੇ ਨਾਲ ਵਿਆਹ ਹੋ ਜੇ ਕਿਹੜਾ ਪਿੰਡ ਹੈ ਇਹ ਮੈਨੂੰ ਕੌਣ ਕਰ ਦੂਗਾ ਰਸਤਾ ਬਾਬਾ ਜੀ ਦਾ ਉਹ ਪੁੰਨਦਾਨ ਕਰਨਾ ਚੜਹਾਵਾ ਚੜਾਏ ਕੋਈ ਕੋਣਕ ਤਾਂ ਹੋਊਗਾ ਹੀ ਕੋਣ ਸੁਣੂਗਾ ਬਾਬਾ ਕੋਈ ਪੁੰਨਦਾਨ ਕਰ ਬੱਚਾ ਨੂੰ ਖਵਾ ਕੋਈ ਕੁਸ ਬਣਾ ਕੇ ਆਈਂਦੇ ਆਹ ਸਾਡੇ ਘਰ ਦੇ ਮੱਥੇ ਮਸਾਹ ਪ੍ਰੋਸਾ ਅਸੀਂ ਬਾਬੇ ਦੇ ਮਸਾ ਹੋਇਆ ਸ਼ਰਮ ਮਨੋ ਭੈਣ ਜੀ ਮੈਨਾਂ ਨੂੰ ਸ਼ਰਮ ਨਹੀਂ ਨਹੀਂ ਲਾਵਾਂਗੇ ਆਪਾਂ ਭਾਈ ਆਪਾਂ ਆਪੀ ਲੈ ਕੇ ਚੱਲਾਂਗੇ ਜੇ ਛੋਟੇ ਵੀਰੇ ਓਏ ਗੱਲ ਸੁਣ ਓਏ ਮੈਂ ਨਾ ਬਖਾਵੇ ਸਕਦੀ ਤੈਨੂੰ ਚੁੱਪ ਕਰਕੇ ਖੜਾ ਤੈਨੂੰ ਨਾ ਹੱਥ ਲਾਉ ਜੇ ਜੀ ਕੀ ਕਰਦੇਗਾ 40 ਦਾਣ ਉਹ ਸਲਾ ਕੱਢੇ ਲੈ ਮੈਨੂੰ ਫੜਾ ਲੈ ਮੈਂ ਤੇਰਾ ਸਲਾ ਦੇਖ ਲੈ ਫੜਾ ਚੁੱਪ ਕਰਕੇ ਖੜ ਮਾਰ ਮਾਰ ਮੁੱਠੇ ਸੂਏ ਸੱਬੂਗਾ ਤਾਂ ਮੇਰਾ ਕੰਮ ਬੰਨ ਬੰਨ ਦੇ ਦੇ ਉਹ ਖਤ ਕਰਦਾ ਤੂੰ ਹਾਂ ਬਹੁਤ ਮੇਰੇ ਬਹੁਤ ਉਸਕੇ ਮੈਂ ਕਿਸੀ ਮੈਨੂੰ ਕਿੰਨਾ ਤੇਰੇ ਇਦਨ ਕੋਲ ਕੰਮ ਕਰਦਾ ਹੈ ਵੀ ਭਾਂਡੇ ਮੰਜਨ ਨਾਲ ਹੈ ਨੀ ਤੇਰੇ ਤਨ ਡੋਲੇ ਕਰ ਤੂੰ ਪੈਸੇ ਤੂੰ ਇਹਦੇ ਤੇ ਲਾਇਆ ਨਾ ਐਨੇ ਪੀਸੇ ਪੈਸੇ ਤੂੰ ਚੰਗੇ ਵਿਚੋਲਿਆਂ ਤੇ ਲਾ ਲੈਂਦਾ ਉਹ ਤੇਰੇ ਦੇਖ ਆ ਗਏ ਭਰਾਵਾ ਅਸਨ ਭਾਈ ਅਸਨ ਭਾਈ ਪਤਾ ਕੀ ਹੈ ਇਹਦੇ ਆਪ ਦੇ ਲੱਛਣ ਨਹੀਂ ਚੰਗੇ ਹੋਣੇ ਲੱਛਣ ਚੰਗੇ ਹੋਣ ਤੇ ਘਾੜੀਦਾਰ ਵੀ ਦੇਇਆ ਜਾਂਦਾ ਉਤੋਂ ਇਹੋ ਜਿਹੇ ਪਖੰਡੀ ਤੂੰ ਕੁਝ ਕਰ ਲਾ ਕੋਈ ਕੰਮ ਧੰਦਾ ਕਰ ਲਾ ਮਰ ਲਾ ਆਪ ਦਾ ਵਿਆਹ ਤੇਰਾ ਕਿਉਂ ਨਹੀਂ ਹੋਇਆ ਐਨਾ ਕੁੱਤੇ ਕਮਜ ਪਿਆ ਹੋਇਆ ਤੂੰ ਜਦੋਂ ਚੰਗੇ ਕੰਮਾਂ 'ਚ ਬਿਆ ਹੁੰਦਾ ਨਾ ਕੋਈ ਦਿਹਾੜੀ ਮਜ਼ਦੂਰੀ ਕਰਦਾ ਹੁੰਦਾ ਕੋਈ ਹੋਰ ਮਿਹਨਤ ਮਜ਼ਦੂਰੀ ਕਰਦਾ ਹੁੰਦਾ ਤੇਰਾ ਵੀ ਹੋ ਜਾਂਦਾ ਆਪਦਾ ਹੋਏ ਨੂੰ ਤੈਨੂੰ ਡੋਲਾ ਦੇਊਗਾ ਲਿਆ ਕੇ ਇਹਨਾਂ ਦੇ ਤੌਣੀ ਲਾਓ ਇੰਨਾ ਕੀ ਮਸਾਪ ਮਸਾਪ ਰੋਸਾ ਕਰਕੇ ਲਿਆਏ ਆ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ ਅੱਛਾ ਦੂਜੇ ਨਾਂ ਆ ਨਾ ਨਾ ਉਮਰ ਕਿੰਨੀ ਬਾਬੇ ਦੇ ਸਾਰੇ ਕੀ ਕਰਦੇ ਆ ਤੁਸੀਂ ਪਰ 6-7 ਬੰਦੇ ਛੜੇ ਛੜੇ ਜਾ ਕੇ ਬਾਬੇ ਸਾਰੇ ਹੋਏ ਗਏ ਆ ਘਟਾ ਆਈ ਵੇਏ ਨੇ ਬਾਬੇ ਨਾ ਨਾ ਉਮਰ ਕਿੰਨੀ ਵਚੜਾ ਵਚੜਾ ਉਮਰ ਕਿੰਨੀ ਉਮਰ ਕਿੰਨੀ ਤੇਰੀ ਹੋਰ ਤਾਂ 50 ਦੇ ਨੇੜੇ ਹੋਣ ਵਾਲੀ ਆ 50 ਦੇ ਨੇੜੇ ਹਾਂ ਤੇਰੀ ਕਿੰ ਦੀ ਮਰੀ ਹਾਂਜੀ ਉਹ ਚਪੇੜਾ ਮਾਰੂ ਮੂੰਹ ਤੇ ਅੱਦੋਂ ਬਾਲੀ ਦਾੜੀ ਚਿੱਟੀ ਧੀਆਂ ਨਾਲੋਂ ਮੈਨੂੰ ਤਾਂ ਸੱਤ ਪਾ ਲੱਗਦਾ ਉਹ ਉਹਨੂੰ ਇੰਪ੍ਰੈਸ ਕਰਦਾ ਜੇ ਮੈਂ ਚਾਲੀਆ ਪੰਜਾਹਾਂ ਦਾ ਕਹਦਾ ਉਹਨਾਂ ਕਰਨ ਤੂੰ ਆਰਦਾ ਬਹਿਣ ਮੈਨੂੰ ਕਿਥੋਂ ਡੋਲੇ ਨਹੀਂ ਆਉਂਦੀ ਵੀ ਆ ਤੇਰੀ ਵਿਆਹ ਕਰਾਉਣ ਦੀ ਹੁਮਰਾ ਬਾਬਾ ਮੈਦਾ ਜੀ ਨੇ ਕਿਹਾ ਮੈਨੂੰ ਇੰਨੇ ਪੈਸੇ ਢਾਲ ਆ ਦੇ ਨਾ ਕੁਝ ਕਰ ਦੇ ਮੈਂ ਸਾਰਾ ਕੁਝ ਕਰੀ ਜਣਾ ਮੈਂ ਹੋ ਗਿਆ ਹੁਣ ਉਹ ਗੱਲ ਸੁਣ ਉਹ ਗੱਲ ਸੁਣ ਉਹ ਗੱਲ ਸੁਣ ਗੱਲ ਸੁਣ ਉਹ ਗੱਲ ਸੁਣ ਉਹ ਗੱਲ ਸੁਣ ਯੱਪੜ ਲੋਕਾ ਤੂੰ ਵੀ ਗੱਲ ਸੁਣ ਮੇਰੀ ਜੇ ਇੰਨਾ ਪਖੰਡਾਂ ਦੇ ਨਾਲ ਕਿਤੇ ਵਿਆਹ ਹੁੰਦੇ ਹੋ ਨਾ ਡੋਲੇ ਆਉਂਦੇ ਹੁਣ ਇੰਨਾ ਦਾ ਮੁੰਡੇ ਹੁੰਦੇ ਹੋਣ ਤਾਂ ਫਿਰ ਜਿਹੜੇ 20 20 ਸਾਲੇ ਵੱਜਦੇ ਆ ਨਾ ਮਾਰ ਕੇ ਨਾ ਬੰਦਾ ਅਗਲਾ 307 ਜੋ 302 ਜੋ ਬਰੀ ਹੋ ਕੇ ਬਾਹਰ ਆ ਜਾ ਕੇ ਰੇ ਤੁਹਾਡੇ ਢਾਲੇ ਢੂਲੇ ਕਰਵਾ ਕੇ ਹਰ ਹਫਤੇ ਤੂੰ ਢਾਲਾ ਲਾਉਣ ਆ ਜਾਣਾ ਇਹ ਪਿਛਲੇ ਵੀਰਵਾਰ ਵੀ ਤੈਨੂੰ ਲੋਕਾਂ ਨੇ ਗੁੱਟਿਆ ਸੀ ਨਾ ਉੱਥੇ ਪੰਜਾਬ ਭਜਾ ਕੇ ਜਿੱਦੇ ਤੈਨੂੰ ਗਦੇ ਦੇ ਭਾਗੇ ਤੇਰਾ ਮੂੰਹ ਕਾਲਾ ਕੀਤਾ ਸੀ ਉਹੀ ਇਹ ਹਾਂ ਬਾਬਾ ਜੇ ਤੂੰ ਭਾਪਾ ਚਾਹਣਾ ਹੋ ਵੇਣਾ ਤਾਂ ਮੈਂ ਦੱਸਦਾ ਸਵਾਦ ਕਹਿੰਦਾ ਮੈਂ ਦੋਵੇਂ